ਪੰਜਾਬ ਸਰਕਾਰ ਨੂੰ ਇੱਕ ਨੋਟਿਸ ਹੁੰਦਾ ਹੈ। ਹਾਈ ਕੋਰਟ ਤੱਕ ਪਹੁੰਚ ਕੀਤੀ ਸੀ ਦਲਜੀਤ ਕਲਸੀ ਨੇ। ਦਲਜੀਤ ਕਲਸੀ ਉਹਨਾਂ ਵਿੱਚੋਂ ਇੱਕ ਨੇ ਜਿਹੜੇ ਡਿਬਰੂਗੜ੍ਹ ਦੇ ਵਿੱਚ ਡਿਟੈਂਸ਼ਨ ਦੇ ਵਿੱਚ ਨੇ, ਜਾਂ ਕਹਿ ਲਈਏ ਕਿ ਉਹਨਾਂ ਦਾ ਵੀ ਐਨ ਐਸ ਏ ਵਧਾ ਦਿੱਤਾ ਗਿਆ। ਹੁਣ ਉਸ ਨੂੰ ਚੈਲੰਜ ਕਰਦੇ ਇੱਕ ਪਟੀਸ਼ਨ ਪੈਂਦੀ ਹੈ, ਸੁਣਵਾਈ ਹੋਈ। ਉਹ ਸੁਣਵਾਈ ਦੇ ਦੌਰਾਨ ਕੀ ਕੁਝ ਸਾਹਮਣੇ ਨਿਕਲ ਕੇ ਆਇਆ ਤੇ ਹਾਈ ਕੋਰਟ ਨੇ ਕੀ ਕਿਹਾ ਪੰਜਾਬ ਸਰਕਾਰ ਨੂੰ?
ਦੇਖੋ, ਇਸ ਮਸਲੇ ਦੇ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਪਟੀਸ਼ਨ ਪਾਈ ਗਈ। ਉਸ ਪਟੀਸ਼ਨ ਦੇ ਵਿੱਚ ਇਹ ਗਿਆ ਕਿ ਸਰਕਾਰ ਨੇ ਸਰਾਸਰ ਜਿਹੜਾ ਧੱਕਾ ਕੀਤਾ ਹੈਗਾ। ਜਿਹੜਾ ਐਨ ਐਸ ਏ ਤਿੰਨ ਮਹੀਨੇ ਦਾ ਦਾ ਸਰਕਾਰ ਨੇ ਪਹਿਲਾਂ ਇੱਕ ਸਾਲ ਦਾ ਕੀਤਾ, ਫਿਰ ਇੱਕ ਸਾਲ ਦਾ ਵਧਾ ਦਿੱਤਾ ਗਿਆ, ਔਰ ਜਿਹੜੀਆਂ ਸਰਕਾਰ ਨੇ ਤਰਕ ਦਿੱਤੇ, ਦਲੀਲਾਂ ਦਿੱਤੀਆਂ, ਉਹ ਗਲਤ ਦਿੱਤੀਆਂ ਗਈਆਂ। ਹੁਣ ਕਹਿੰਦੇ ਕਿ ਸਰਕਾਰ ਨੇ ਕਿਹਾ ਕਿ ਦਲਜੀਤ ਸਿੰਘ ਕਲਸੀ ਜੀ ਉਹਦੇ ਨਾਲ ਗਿਆ ਸੀ ਜੀ, ਦੀਪ ਸਿੱਧੂ ਦੇ ਨਾਲ ਦੇਖਿਆ ਗਿਆ, ਜਿਸ ਜਿਸ ਦਿਨ ਅੰਮ੍ਰਿਤਪਾਲ ਨੇ ਅਹੁਦਾ ਗੱਦੀ ਲਈ ਆ, ਇਹ ਉੱਥੇ ਦੇਖਿਆ ਗਿਆ ਜਾਂ ਭਾਸ਼ਣ ਦਿੱਤੇ ਗਏ ਨੇ। ਹੁਣ ਕੋਈ ਪ੍ਰੋਗਰਾਮ ਪੰਜਾਬ ਦੇ ਵਿੱਚ ਹੋ ਰਹੇ ਤੇ ਇਦਾਂ ਦੇ ਉੱਥੇ ਬਹੁਤ ਸਾਰੇ ਲੋਕ ਗਏ ਸੀ, ਸਾਰਿਆਂ ਨੂੰ ਐਨ ਐਸ ਏ ਲਗਾ ਕੇ ਤੇ ਥੋੜਾ ਤੁਸੀਂ ਜੇਲ੍ਹ 'ਚ ਭੇਜ ਸਕਦੇ। ਹੁਣ ਉਹ ਜਿਹੜੇ ਲਿੰਕ ਜਿਹੜੇ ਜੋੜੇ ਗਏ ਨੇ, ਪੰਜਾਬ ਪੁਲਿਸ ਨੇ ਜਾਂ ਪੰਜਾਬ ਸਰਕਾਰ ਨੇ ਜੋੜੇ ਨੇ, ਜਾਂ ਦਲਜੀਤ ਸਿੰਘ ਕਲਸੀ ਜਾਂ ਬਾਕੀਆਂ ਦੇ ਸਾਰਿਆਂ ਦੇ ਲਗਭਗ ਕੇਸ ਲੱਗੇ ਨੇ, ਉਹਨਾਂ ਕੇਸਾਂ ਦੀ ਅੱਜ ਸੁਣਵਾਈ ਹੋਈ ਹੈ ਤੇ ਉਸ ਮਸਲੇ ਦੇ ਵਿੱਚ ਹੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਨੋਟਿਸ ਕਰ ਦਿੱਤਾ ਕਿ ਤਿੰਨ ਹਫ਼ਤਿਆਂ ਦੇ ਵਿੱਚ ਵਿੱਚ ਜਵਾਬ ਦਿਓ। ਹੁਣ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਨੇ ਦੋ ਸੌ ਪੇਜ ਦਾ ਪਹਿਲਾਂ ਵੀ ਇਹ ਜ਼ਿਕਰ ਕੀਤਾ ਹੈ ਕੇਸ ਦੇ ਵਿੱਚ, ਉਹ ਦੋ ਸੌ ਪੇਜ ਪੜ੍ਹ ਲਓ ਤੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਤੇ ਹੈਰਾਨੀ ਹੁੰਦੀ ਆ ਕਿ ਕਿਵੇਂ ਕਿਹੋ ਜਿਹੀਆਂ ਦਲੀਲਾਂ ਦਿੱਤੀਆਂ ਹੈਗੀਆਂ ਨੇ। ਧੱਕੇ ਵਾਲੀਆਂ ਦਲੀਲਾਂ ਨੇ ਕਿ ਬੰਦੇ ਨੂੰ ਫਸਾਉਣਾ ਹੋਵੇ ਤੇ ਧੱਕੇ ਵਾਲੀਆਂ ਦਲੀਲਾਂ ਦਿੱਤੀਆਂ ਕਿ ਕੋਈ ਬੰਦਾ ਖੜਾ ਕੋਈ ਅਮਰੀਕਾ ਤੋਂ ਫੇਸਬੁੱਕ ਤੇ ਲਿਖੀ ਜਾ ਰਿਹਾ ਜੀ ਇਹ ਵਾਲਾ ਜੀ ਮਸਲਾ ਖਰਾਬ ਹੋ ਜਾਊਗਾ। ਮਤਲਬ ਪੰਜਾਬ ਦੀ ਕਾਨੂੰਨ ਵਿਵਸਥਾ ਖੁਦ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਆਪਣੀਆਂ ਕੁਰਸੀਆਂ ਬਚਾਉਣ ਦੀ ਖਾਤਰ ਇਦਾਂ ਦੇ ਡਰਾਮੇ ਰਚ ਰਹੀਆਂ ਹੈਗੀਆਂ ਨੇ। ਇਸ ਤੋਂ ਪਹਿਲਾਂ ਸਿਮਰਨਜੀਤ ਸਿੰਘ ਮਾਨ ਨੂੰ ਵੱਖਵਾਦੀ ਦੇ ਤੌਰ ਤੇ ਸਰਕਾਰੀ ਏਜੰਸੀਆਂ ਦੇਖਦੀਆਂ ਰਹੀਆਂ ਜਾਂ ਸਰਕਾਰਾਂ ਦੇਖਦੀਆਂ ਰਹੀਆਂ। ਉਹਨੂੰ ਪੰਜਾਬ ਦੀ ਜਨਤਾ ਨੇ ਤਿੰਨ ਵਾਰ ਐਮਪੀ ਬਣਾਤਾ, ਉਹਦੇ ਨਾਲ ਕੀ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ, ਜਾਂ ਉਸ ਤੋਂ ਪਹਿਲਾਂ ਕੀ ਪੰਜਾਬ ਦਾ ਮਾਹੌਲ ਜਾਂ ਹੁਣ ਕੀ ਪੰਜਾਬ ਦਾ ਮਾਹੌਲ ਖਰਾਬ। ਸਿਰਫ ਤੇ ਫਿਰ ਪੁਲਿਸ ਵਾਲਿਆਂ ਨੇ ਕੁਰਸੀਆਂ ਲੈਣੀਆਂ ਹੁੰਦੀਆਂ, ਸਰਕਾਰਾਂ ਨੇ ਆਪਣੀ ਸਿਆਸਤ ਕਰਨੀ ਹੁੰਦੀ ਹੈ, ਇਸ ਕਰਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤੇ। ਡਿਬਰੂਗੜ੍ਹ ਜਿਹੜਾ ਐਨ ਐਸ ਏ ਲਗਾ ਕੇ ਭੇਜੇਗੀ ਨਾ, ਹਾਂ ਅੰਮ੍ਰਿਤਪਾਲ ਸਿੰਘ ਦਾ ਜਿੱਥੋਂ ਤੱਕ ਸਵਾਲ ਆ ਉਹਦਾ ਕੇਸ ਹੋਰ ਆ, ਬਾਕੀ ਜਿਹੜੇ ਛੇ ਸੱਤ ਜਾਣੇ ਉਹਨਾਂ ਦਾ ਕੇਸ ਹੋਰ ਆ। ਲੇਕਿਨ ਸਰਕਾਰ, ਦੋਨੇ ਸਰਕਾਰਾਂ, ਸੂਬਾ ਸਰਕਾਰ ਵੀ ਔਰ ਸੈਂਟਰ ਸਰਕਾਰ ਇਸ ਮਸਲੇ ਦੇ ਵਿੱਚ ਸਿਆਸਤ ਕਰ ਰਹੀਆਂ ਨੇ। ਹੁਣ ਦੇਖਦੇ ਹਾਂ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਜਿਹੜਾ ਨੋਟਿਸ ਦਿੱਤਾ, ਜਵਾਬ ਮੰਗਿਆ, ਪੰਜਾਬ ਸਰਕਾਰ ਆਪਣਾ ਕੀ ਪੱਖ ਰੱਖਦੇ ਨੇ ਔਰ ਸੈਂਟਰ ਸਰਕਾਰ ਕੀ ਪੱਖ ਰੱਖਦੇ। ਪਰ ਐਨ ਐਸ ਏ ਕੇਸ ਦੇ ਮਸਲੇ ਦੇ ਵਿੱਚ ਦੋਨੇ ਸਰਕਾਰਾਂ ਦੀ ਇਕੱਠੀ ਰਾਏ ਜੀ ਲੱਗਦੀ ਆ। ਉਹ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਵੀ ਮਹਿਸੂਸ ਕਰਦਾ, ਉਹ ਬਾਕੀ ਲੋਕ ਵੀ ਮਹਿਸੂਸ ਕਰ ਰਹੇ ਨੇ।
ਔਰ ਉਹਨਾਂ ਨੇ ਪਰਿਵਾਰਕ ਖਡੂਰ ਸਾਹਿਬ ਦੇ ਲੋਕਾਂ ਨੇ ਤਾਂ ਫਤਵਾ ਦਿੱਤਾ ਹੋਇਆ ਇਸ ਮਸਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ। ਇਸ ਤੋਂ ਵੱਡਾ ਕੀ ਪ੍ਰਮਾਣ ਹੋ ਸਕਦਾ ਕਿ ਜਿਹੜਾ ਬੰਦਾ ਭਾਰਤੀ ਸੰਵਿਧਾਨ ਨੂੰ ਮੰਨਣ ਲੱਗ ਪਿਆ, ਭਾਰਤੀ ਡੈਮੋਕ੍ਰੈਟਿਕ ਤਰੀਕੇ 'ਚ ਹਿੱਸਾ ਲਿਆ, ਉਸ ਤੋਂ ਵੱਡਾ ਤਾਂ ਕੋਈ ਪ੍ਰਮਾਣ ਪੱਤਰ ਹੋ ਨਹੀਂ ਸਕਦਾ। ਲੇਕਿਨ ਸਰਕਾਰਾਂ ਨੂੰ ਤਦ ਵੀ ਨਹੀਂ ਪ੍ਰਵਾਨ। ਔਰ ਜਿੱਥੋਂ ਤੱਕ ਦਲਜੀਤ ਕਲਸੀ ਆ, ਇਹਦੇ ਖਿਲਾਫ ਪੰਜਾਬ ਦੇ ਕਿਸੇ ਵੀ ਥਾਣੇ ਦੇ ਵਿੱਚ ਕੇਸ ਰਜਿਸਟਰਡ ਨਹੀਂ ਆ, ਇੰਡੀਆ ਦੇ ਕਿਸੇ ਵੀ ਥਾਣੇ 'ਚ ਕੇਸ ਰਜਿਸਟਰਡ ਨਹੀਂ ਆ, ਕੋਈ ਇਹਦਾ ਪੁਰਾਣਾ ਪਿਛੋਕੜ ਨਹੀਂ ਹੈਗਾ, ਕਿਉਂਕਿ ਜਿਹੜਾ ਦੀਪ ਸਿੱਧੂ ਉਹ ਵੀ ਇੱਕ ਫਿਲਮੀ ਕਲਾਕਾਰ ਸੀ, ਇਹ ਵੀ ਇੱਕ ਫਿਲਮੀ ਕਲਾਕਾਰ, ਦੋਸਤੀ ਹੋ ਗਈ ਹੋਣੀ ਆ, ਮੰਚ ਸਾਂਝੇ ਕੀਤੇ, ਉਹਦੇ ਨਾਲ ਮਾਹੌਲ ਤੇ ਨਹੀਂ ਨਾ ਖਰਾਬ ਹੋਇਆ। ਇਹ ਜਿਹੜੀਆਂ ਦਲੀਲਾਂ ਦਿੱਤੀਆਂ ਹੁਣ ਜਦੋਂ ਅਦਾਲਤ ਦੇ ਵਿੱਚ ਚਲੀਆਂ ਗਈਆਂ, ਹੁਣ ਦੇਖਦੇ ਹਾਂ ਕਿ ਸੈਂਟਰ ਸਰਕਾਰ ਨੂੰ ਕੀ ਪ੍ਰੋਬਲਮ ਆ ਜਾਂ ਪੰਜਾਬ ਸਰਕਾਰ ਨੂੰ ਕੀ ਪ੍ਰੋਬਲਮ, ਉਹ ਸਾਰੀ ਜਿਹੜੀ ਸਥਿਤੀ ਆ ਉਹ ਸਪਸ਼ਟ ਹੋ ਜਾਊਗੀ। ਪਰ ਕਿਉਂਕਿ ਪਿੱਛੇ ਜੇ ਚਰਚਾ ਜਿਹੜੀਆਂ ਹੁਣ ਚਾਰ ਜਿਮਨੀ ਚੋਣਾਂ ਹੋਣੀਆਂ ਕਿ ਜਿਹੜਾ ਬਰਨਾਲੇ ਤੋਂ ਤੇ ਉਹ ਜਿਹੜੇ ਪਰਮਜੀਤ ਸਿੰਘ ਰਾਓਕੇ ਸ਼ਾਇਦ ਉਹ ਉਹਨਾਂ ਐਲਾਨ ਕੀਤਾ, ਗਿੱਦੜਬਾਹੇ ਤੋਂ ਪ੍ਰਧਾਨ ਮੰਤਰੀ ਬਾਜੇਕੇ ਨੇ ਐਲਾਨ ਕੀਤਾ ਤੇ ਡੇਰਾ ਬਾਬਾ ਨਾਨਕ ਤੋਂ ਐਲਾਨ ਕੀਤਾ ਦਲਜੀਤ ਸਿੰਘ ਕਲਸੀ ਨੇ, ਉਹ ਵੀ ਇੱਕ ਇੱਕ ਇਸ਼ੂ ਹੈ। ਹੁਣ ਦੇ ਦੇਂਗੇ ਜਦੋਂ ਤੇ ਤਿੰਨ ਹਫ਼ਤਿਆਂ ਦਾ ਜਵਾਬ ਮੰਗਿਆ, ਕਿਉਂਕਿ ਪੰਜਾਬ ਸਰਕਾਰ ਪੰਜ ਹਫ਼ਤਿਆਂ ਦਾ ਕਹਿ ਰਹੀ ਸੀ ਸਾਨੂੰ ਪੰਜ ਹਫ਼ਤਿਆਂ ਦਾ ਟਾਈਮ ਦਿੱਤਾ ਜਾਵੇ, ਤੇ ਉਹਨਾਂ ਹਾਈ ਕੋਰਟ ਨੇ ਤਿੰਨ ਹਫ਼ਤਿਆਂ ਦਾ ਦਿੱਤਾ ਹੈਗਾ। ਹੁਣ ਤਿੰਨ ਹਫ਼ਤਿਆਂ ਦੇ ਵਿੱਚ ਜਾਂ ਪੰਜ ਹਫ਼ਤਿਆਂ ਦੇ ਵਿੱਚ ਕੀ ਜਵਾਬ ਤਿਆਰ ਕਰੂਗੀ, ਇਹ ਟਾਈਮ ਪਾਸ ਵਾਲੀ ਗੱਲ ਆ। ਪਰ ਹਾਈ ਕੋਰਟ ਦੀ ਵੀ ਇੱਕ ਆਪਣੀ ਮਰਿਆਦਾ, ਇੱਕ ਆਪਣੀ ਲਿਮਟ ਆ ਕਿ ਉਹ ਕਿੰਨੀ ਕੁ ਵਾਰ ਸਰ ਸਰਕਾਰ ਨੂੰ ਟਾਈਮ ਦੇਗੀ। ਪਰ ਜਿਹੜੇ ਐਨ ਐਸ ਏ ਜਿਹੜਾ ਲੱਗਾ ਗਾ ਉਹ ਹਟਾ ਦੇਣਾ ਚਾਹੀਦਾ। ਕੋਈ ਏਡੇ ਵੱਡੇ ਲੋਕਾਂ ਨੇ ਜੁਰਮ ਨਹੀਂ ਕੀਤੇ ਜਿਹੜੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜੇ। ਹਾਂ, ਜੇ ਭੇਜਣੇ ਹੈਗੇ ਤੇ ਜਿਹੜੇ ਗੈਰ ਸਮਾਜਿਕ ਅਨਸਰ ਨੇ ਉਹਨਾਂ ਨੂੰ ਭੇਜੋ, ਜਿਹੜੇ ਰੇਪਿਸਟ ਨੇ ਉਹਨਾਂ ਨੂੰ ਭੇਜੋ, ਜਿਹੜੇ ਫਿਰੌਤੀਆਂ ਗੈਂਗਸਟਰ ਨੇ ਉਹਨਾਂ ਨੂੰ ਭੇਜੋ, ਜਾਂ ਜਿਹੜੇ ਦੇਸ਼ ਨੂੰ ਤੋੜਨ ਵਾਲੀਆਂ ਜਿਹੜੀਆਂ ਗਤੀਵਿਧੀਆਂ ਉਹਨਾਂ ਨੂੰ ਭੇਜੋ। ਪਰ ਆਹ ਜਿਹੜੇ ਪੰਜ ਸੱਤ ਭੇਜੇ ਨੇ, ਇਹਨਾਂ ਦੀ ਤਾਂ ਕੋਈ ਏਡੀ ਵੱਡੀ ਮੰਗ ਵੀ ਨਹੀਂ ਸੀ। ਇਹ ਤਾਂ ਇੱਕ ਦੂਜੇ ਨੂੰ, ਪ੍ਰਧਾਨ ਮੰਤਰੀ ਬਾਜੇਕੇ ਦਾ ਕੀ ਸੀ, ਹੈ ਨਾ, ਉਹ ਪੱਟ ਤੇ ਥਾਪੀਆਂ ਮਾਰਨ ਜੋਗਾ ਇੱਕ ਆਮ ਇੱਕ ਬਲੌਗਰ ਸੀ, ਜਿਹੜਾ ਬਲੌਗਰ ਤੋਂ ਜਿਹਨੂੰ ਮਹੀਨੇ ਦੇ ਥੋੜ੍ਹੇ ਬਹੁਤੇ ਪੈਸੇ ਆ ਜਾਂਦੇ, ਇਸ ਤੋਂ ਵੱਡੇ ਉਹਦਾ ਕੀ ਸੀ? ਮੈਨੂੰ ਲੱਗਦਾ ਕਿ ਨਾ ਉਹ ਮੇਰੇ ਵਾਂਗੂ ਤਿੰਨਾਂ ਚੋਂ ਨਾ ਤੇਰ੍ਹਾਂ ਚੋਂ, ਬਸ ਉਹ ਥਾਪੀਆਂ ਜੇ ਮਾਰਦਾ ਮਾਰਦਾ ਜਿਹੜਾ ਵਾ ਉਹ ਹਿੱਟ ਲਿਸਟ 'ਤੇ ਆ ਗਿਆ। ਅਤੇ ਇਹਦੇ ਨਾਲ ਜਦੋਂ ਤੁਸੀਂ ਧੱਕੇ ਨਾਲ ਪੁਲਿਸ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਵੀ ਧੱਕੇ ਦੇ ਨਾਲ ਬੇਕਸੂਰ ਮੁੰਡੇ ਖਾੜਕੂ ਬਣਾਏ ਗਏ, ਸ਼ਹੀਦ ਕੀਤੇ ਗਏ, ਝੂਠੇ ਪੁਲਿਸ ਮੁਕਾਬਲੇ ਹੋਏ, ਅਤੇ ਹੁਣ ਵੀ ਇੱਦਾਂ ਦੇ ਜਦੋਂ ਤੁਸੀਂ ਝੂਠੇ ਫਰਜ਼ੀ ਕੇਸ ਰਜਿਸਟਰਡ ਕਰਿਓ ਕਰਦੇ ਹੋ, ਅਤੇ ਫਿਰ ਇਹ ਉਹ ਪੰਜਾਬ ਜਿਹੜੀ ਖਾਸ ਸਿੱਖ ਜਾਂ ਪੰਜਾਬੀ ਸ਼ੇਰਾਂ ਦੀ ਕੌਮ ਆ, ਅਤੇ ਫਿਰ ਉਹ ਗੁੰਮਰਾਹ ਹੋ ਜਾਂਦੀ, ਭਟਕ ਜਾਂਦੀ ਹੈਗੀ ਆ, ਪ੍ਰਵੋਕ ਕਰਦੀਆਂ ਨੇ ਏਜੰਸੀਆਂ ਤੇ ਸਰਕਾਰਾਂ। ਫਿਰ ਜਿਹੜੇ ਰਿਜ਼ਲਟ ਨੇ ਉਹ ਮਾੜੇ ਆਉਂਦੇ ਨੇ, ਫਿਰ ਸਰਕਾਰਾਂ ਵਾਸਤੇ ਸੰਭਲਣੇ ਇਸ ਜਿਹੜੀ ਸਥਿਤੀ ਆ ਔਖੀ ਹੋ ਜਾਂਦੀ ਆ।